ਸ਼੍ਰੋਮਣੀ ਅਕਾਲੀ ਦਲ ਦੀ ਬਠਿੰਡਾ ਤੋਂ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਟਿਕਟ ਮਿਲਦੇ ਹੀ ਪਿੰਡਾਂ ਦੇ ਵਿੱਚ ਸਰਗਰਮੀਆਂ ਵਧਾ ਦਿੱਤੀਆਂ ਗਈਆਂ ਨੇ। ਬੀਬਾ ਹਰਸਿਮਰਤ ਕੌਰ ਦੇ ਵੱਲੋਂ ਜਿੱਥੇ ਬਠਿੰਡਾ ਦੇ ਵਿੱਚ ਨੌਜਵਾਨਾਂ ਦੇ ਲਈ ਪ੍ਰੋਗਰਾਮ ਰੱਖੇ ਜਾ ਰਹੇ ਸੀ ਤੇ ਉਸ ਤੋਂ ਬਾਅਦ ਅੱਜ ਬੀਬਾ ਹਰਸਿਮਰਤ ਕੌਰ ਬਾਦਲ ਪਿੰਡਾਂ ਦੇ ਵਿੱਚ ਦੌਰਾ ਕਰਨ ਪਹੁੰਚੇ, ਜਿੱਥੇ ਉਹਨਾਂ ਨੇ ਪਿੰਡਾਂ ਦਾ ਦੌਰਾ ਕਰਦੇ ਹੋਏ ਆਮ ਆਦਮੀ ਪਾਰਟੀ ਤੇ ਜੰਮ ਕੇ ਨਿਸ਼ਾਨੇ ਸਾਧੇ ਨੇ ਤੇ ਇਸ ਦੇ ਨਾਲ ਹੀ ਕਾਂਗਰਸ ਨੂੰ ਵੀ ਆੜੇ ਹੱਥੀਂ ਲਿਆ।
ਕਾਂਗਰਸੀਆਂ ਨੇ 15 ਕਿਲੋ ਕਰਤਾ। ਬਾਕੀ ਤੁਹਾਡੇ ਹੱਕ ਦਾ ਰਾਸ਼ਨ ਬਾਜ਼ਾਰ 'ਚ ਵੇਚ ਕੇ ਮੰਤਰੀ ਨੇ ਮੋਟੇ ਪੈਸੇ ਕਮਾ ਲਏ। ਆਸ਼ੂ ਉਹਦਾ ਨਾਮ ਹੈ, ਜੇਲ੍ਹ ਕੱਟ ਗਿਆ ਕਿਉਂਕਿ ਤੁਹਾਡਾ ਰਾਸ਼ਨ ਵੇਚ ਕੇ ਇੰਨੇ ਪੈਸੇ ਕਮਾ ਲਿਆ। ਤੇ ਫਿਰ ਆਹ ਝੂਠਿਆਂ ਨੇ, ਗੱਪੀ ਮੁੱਖ ਮੰਤਰੀ ਨੇ ਉਹ 15 ਕਿਲੋ ਨੂੰ ਵੀ ਕੱਟ ਕੇ 5 ਕਿਲੋ ਆਟਾ ਕਰ ਦਿੱਤਾ ਹੈ ਕਿ ਨਹੀਂ? ਤੇ 5 ਕਿਲੋ ਆਟੇ ਦੇ ਨਾਲ ਤੁਹਾਡਾ ਮਹੀਨਾ ਸਰ ਜਾਂਦਾ ਹੈ? ਬਾਦਲ ਸਾਹਿਬ ਨੇ ਤਾਂ 30 ਦਿਨਾਂ ਵਾਸਤੇ 30 ਕਿਲੋ ਦਿੱਤਾ ਸੀ, ਰੋਜ਼ ਤੁਹਾਡੇ ਘਰੇ ਰੋਟੀ ਪੱਕੇ। ਇਹਨਾਂ ਨੇ ਤੁਹਾਡੀ ਰੋਟੀ ਖੋਹ ਲਈ। ਤੇ ਵੋਟ ਦੇ ਹੱਕਦਾਰ ਉਹ ਹੁੰਦੇ ਨੇ ਜਿਹੜੇ ਰੋਟੀ ਦਿੰਦੇ ਨੇ ਕਿ ਤੁਹਾਡਾ ਹੱਕ ਜਿਹੜਾ ਤੁਹਾਡੇ ਤੋਂ ਖੋਹ ਲੈਂਦੇ ਨੇ। ਭਾਵੇਂ ਧੀਆਂ ਵਾਸਤੇ ਸਾਈਕਲਾਂ ਹੋਣ, ਭਾਵੇਂ ਇਹਨਾਂ ਵਾਸਤੇ ਵਜ਼ੀਫੇ ਹੋਣ। ਕਾਂਗਰਸ ਦਾ ਮੰਤਰੀ ਬੱਚਿਆਂ ਦੇ ਵਜ਼ੀਫੇ ਖਾ ਗਿਆ, ਪੜ੍ਹਾਈ ਬੱਚਿਆਂ ਦੀ ਰੁਕਾਤੀ, ਹੁਣ ਜੇਲ੍ਹ ਕੱਟ ਕੇ ਆਇਆ, ਧਰਮਸੋਤ ਉਹਦਾ ਨਾਂ ਹੈਗਾ। ਛੱਡਿਆ ਨਹੀਂ ਕੁਛ ਵੀ ਬੱਚਿਆਂ ਦਾ। ਭਾਵੇਂ ਬਾਦਲ ਸਾਹਿਬ ਨੇ ਬੱਚਿਆਂ ਨੂੰ ਖੇਡਾਂ ਦਾ ਸਮਾਨ ਦਿੱਤਾ, ਪਿੰਡ ਪਿੰਡ 'ਚ ਜਿਮ ਦਿੱਤੇ, ਵੱਡੇ ਵੱਡੇ ਵਰਲਡ ਕਬੱਡੀ ਕੱਪ ਕਰਾਏ, 200 ਯੂਨਿਟ ਬਿਜਲੀ ਦੇ ਮਾਫ ਕੀਤੇ, ਗਰੀਬਾਂ ਨੂੰ ਮਕਾਨ, ਤੁਹਾਡੇ ਤਾਂ ਇੱਥੇ ਕਲੋਨੀਆਂ ਬਣੀਆਂ ਨੇ ਮਕਾਨ, ਤੁਸੀਂ ਤਾਂ ਆਪ ਇਸ ਗੱਲ ਨੂੰ ਜਾਣਦੇ ਹੋ। ਫਿਰ ਦੱਸੋ 7 ਸਾਲਾਂ 'ਚ ਜੇ ਇੱਕ ਵੀ ਮਕਾਨ ਕਿਸੇ ਦਾ ਰਿਪੇਅਰ ਦਾ ਵੀ ਆ ਗਿਆ ਕਿ ਕੋਠਾ ਡਿੱਗ ਪਿਆ, ਉਹਦੀ ਮੁਰੰਮਤ ਹੀ ਆ ਜਾਏ। ਦਵਾਈਆਂ ਵਾਸਤੇ ਵੀ ਦਿੰਦੇ ਸੀਗੇ, ਕੈਂਸਰ ਵਰਗੀ ਬਿਮਾਰੀਆਂ ਵਾਸਤੇ ਵੀ ਦਿੰਦੇ ਸੀਗੇ, ਤੇ ਮੋਟਰ ਦੇ ਕਨੈਕਸ਼ਨ ਜਿਹੜੇ ਰਿਓੜੀਆਂ ਦੀ ਵਰਗੇ ਬਾਦਲ ਸਾਹਿਬ ਨੇ ਮੁਫਤ ਵੰਡ ਦਿੱਤੀਆਂ। 7 ਸਾਲਾਂ 'ਚ ਜੇ ਕੋਈ ਇੱਕ ਮੋਟਰ ਦਾ ਕਨੈਕਸ਼ਨ ਲੱਖਾਂ ਰੁਪਏ ਖਰਚ ਕੇ ਵੀ ਕੋਈ ਲੈ ਕੇ ਆ ਸਕੇ। ਤੇ ਅਫਸੋਸ ਇਸ ਗੱਲ ਦਾ, ਆਹ ਵੱਡੀ ਬਦਲਾਵ ਦੀ ਗੱਲਾਂ ਕਰਨ ਵਾਲੇ ਪਿੰਡਾਂ ਤੋਂ ਸੱਤਾ ਤੋਂ ਸਰਕਾਰ ਚੱਲੂਗੀ, ਤੁਹਾਡੇ ਵਰਗੇ ਆਮ ਹੈ, ਤੁਹਾਡੇ ਵਿੱਚ ਹੀ ਰਵਾਂਗੇ, ਕੋਈ ਸਰਕਾਰੀ ਕੋਠੀ ਨਹੀਂ, ਕੋਈ ਸਾਨੂੰ ਸਿਕਿਉਰਿਟੀ ਦੀ ਲੋੜ ਨਹੀਂ, ਤੁਹਾਡੇ ਵਿੱਚ ਰਵਾਂਗੇ। ਕਿਸਾਨਾਂ ਦੇ ਉੱਤੇ ਕੋਈ ਆਪਦਾ ਆ ਜਾ, ਤੁਹਾਡੀ ਬਾਂਹ ਫੜਾਂਗੇ। ਗਿਰਦੌਰੀਆਂ ਬਾਅਦ ਨੂੰ ਹੋਣਗੀਆਂ, ਪਹਿਲੇ 25,000 ਰੁਪਏ ਤੁਹਾਡੇ ਖਾਤੇ ਵਿੱਚ ਜਮ੍ਹਾਂ ਹੋਣਗੇ। ਮਰੀ ਹੋਈ ਮੁਰਗੀ, ਮਰੀ ਹੋਈ ਬੱਕਰੀ ਦਾ ਮੁਆਵਜ਼ਾ। ਫਿਰ ਕਣਕਾਂ ਦਾ ਸਾਡਾ ਕਿੰਨਾ ਨੁਕਸਾਨ ਹੋਇਆ ਬੇਮੌਸਮੀ ਮੀਂਹ ਦੇ ਨਾਲ, ਗੜਿਆਂ ਦੇ ਨਾਲ। ਪਸ਼ੂ ਡੰਗਰ ਤੁਹਾਡੇ ਕਿੰਨੇ ਮਰ ਗਏ ਨੇ ਬਿਮਾਰੀਆਂ ਦੇ ਨਾਲ। ਨਰਮੇ 'ਚ ਬਿਮਾਰੀ ਲੱਗ ਗਈ, ਹੜ੍ਹਾਂ 'ਚ ਸਾਡੇ ਕਿੰਨੇ ਫਸਲਾਂ ਦਾ ਕਿੰਨਾ ਵੱਡਾ ਨੁਕਸਾਨ ਹੋਇਆ। ਜੇ ਦਵਾਨੀ ਕਿਸੇ ਨੂੰ ਦਿੱਤੀ, ਅੱਜ ਤਾਂ ਨਜ਼ਰ ਤੱਕ ਨਹੀਂ ਆਉਂਦੇ। ਖੇਤੀਬਾੜੀ ਮੰਤਰੀ ਸਾਹਿਬ ਨੂੰ ਜੇ ਪੁੱਛਿਆ ਜਾਏ ਕਿ ਗੱਲਾਂ ਤੇ ਇੰਨੀ ਵੱਡੀਆਂ ਵੱਡੀਆਂ ਸੀਗੀਆਂ, ਅੱਜ ਬਾਰਡਰ 'ਚ ਸਾਡੇ ਬੱਚੇ ਬੈਠੇ ਨੇ MSP ਦੀ ਮੰਗ ਵਾਸਤੇ, ਤੇ ਮੋਦੀ ਦੀ ਸਰਕਾਰ ਆ ਕੇ ਉਹਨਾਂ ਦੇ ਉੱਤੇ ਡਰੋਨਾਂ ਦੇ ਰਾਹੀਂ, ਅਥਰੂ ਗੈਸਾਂ ਦੇ ਰਾਹੀਂ, ਜਿੱਥੇ ਜ਼ਖਮੀ ਕਰਦੇ, ਗੋਲੀਆਂ ਦੇ ਰਾਹੀਂ ਕਤਲ ਵੀ ਕਰਦੇ, ਮਾਰ ਵੀ ਦਿੰਦੀ ਹੈ। ਤੇ ਤੁਸੀਂ ਤਾਂ ਕਹਿੰਦੇ ਸੀ ਤੁਸੀਂ MSP ਦੇ ਦੋਗੇ, ਫਿਰ ਕਿਉਂ ਮੁੰਡੇ ਮਰਵਾ ਰਹੇ ਹੋ?
ਤੇ ਫਿਰ ਖੁੱਡੀਆਂ ਸਾਹਿਬ ਕਹਿੰਦੇ ਨੇ ਕਿ ਆਹ ਤਾਂ ਬੋਲਣ ਦੀ ਗੱਲਾਂ ਸੀਗੀਆਂ, ਕਹਿਣ ਦੀ ਗੱਲਾਂ ਹੁੰਦੀਆਂ ਨੇ। ਤੇ ਕਹਿਣ ਦੀ ਗੱਲਾਂ ਗੱਲਾਂ ਕਰਦੇ ਰੰਗਲਾ ਪੰਜਾਬ ਕਹਿਣ ਦੀ ਗੱਲ, ਜਿਹੜੇ ਕਹਿੰਦੇ ਸੀ ਕਦੇ ਧਰਨੇ ਨਹੀਂ ਲੱਗਣਗੇ ਕਿਉਂਕਿ ਇੰਨੇ ਨੌਕਰੀਆਂ ਹੋਣਗੀਆਂ ਕਿ ਬਾਹਰੋਂ ਆ ਕੇ ਬੱਚੇ ਇੱਥੇ ਕੰਮ ਕਰਨਗੇ, ਸਾਰੇ ਕੱਚੇ ਪੱਕੇ ਕਰ ਦੇਣਗੇ। ਤੇ ਫਿਰ ਦੱਸਣ ਵੀ ਕਿਹੜਾ ਬੱਚਾ ਪੱਕਾ ਕੀਤਾ ਹੈ ਜਿਹਨੂੰ ਡਾਂਗਾਂ ਨਾਲ ਕੁੱਟ-ਕੁੱਟ ਕੇ ਭਜਾਇਆ ਨਾ ਹੋਏ। ਤੇ ਨੌਕਰੀਆਂ ਜਿਹੜੀ ਇੰਨੇ ਵੱਡੇ ਵੱਡੇ ਇਸ਼ਤਿਹਾਰ ਲੋਕਾਂ ਦੇ ਪੈਸਿਆਂ ਦੇ ਨਾਲ ਹਰ ਪੱਖੋਂ ਆਪ ਦੀ ਕੁਰਸੀ ਦੀ ਖਾਤਰ ਸਾਰਾ ਪੰਜਾਬ ਗਿਰਵੀ ਕਰ ਛੱਡਿਆ ਦਿੱਲੀ ਨੂੰ। ਤੇ ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰਆਂ ਖਾਧੀਆਂ ਸੀਗੀਆਂ ਨਸ਼ੇ ਖਤਮ ਕਰਨਗੇ, ਉਹਨਾਂ ਨੇ ਸਹੂਲਤਾਂ ਕੀ ਦਿੱਤੀਆਂ? ਘਰ ਘਰ ਤਾਈਂ ਨਸ਼ੇ ਪਹੁੰਚਾਉਣ ਦਾ ਕੰਮ, ਅੱਜ ਸਿਖਰਾਂ ਤਾਈਂ ਨਸ਼ੇ ਪਹੁੰਚੇ ਹੋਏ ਆ। ਪਹੁੰਚੇ ਹੋਏ ਨੇ ਕਿ ਨਹੀਂ? ਤੇ ਭੰਡਦੇ ਸੀ ਕਿਹਨੂੰ ਕਿ ਆਹ ਤਕੜੀ ਵਾਲੀ ਪਾਰਟੀ, ਆਹ ਪਰਿਵਾਰ ਜਿਹੜਾ ਹੈਗਾ ਬਾਦਲ ਦਾ, ਇਹ ਨਸ਼ੇ ਵੇਚਦਾ, ਇਹਨਾਂ ਨੂੰ ਕੱਢੋ, ਅਸੀਂ ਨਸ਼ੇ ਖਤਮ ਕਰਾਂਗੇ। ਆਹ ਗੱਪੀ ਮੁੱਖ ਮੰਤਰੀ ਦਾ ਕਹਿੰਦਾ ਸੀ 10 ਦਿਨਾਂ ਦੀ ਖੇਡ ਹੈ, ਇਮਾਨਦਾਰ ਮੁੱਖ ਮੰਤਰੀ ਔਰ ਕੇਜਰੀਵਾਲ ਕਹਿੰਦਾ ਗਾਰੰਟੀ। ਤੇ ਫਿਰ ਦੱਸੋ 10 ਸਾਲ ਪਹਿਲੇ ਜਦ ਸਾਡੀ ਸਰਕਾਰ ਸੀ ਕਿ ਇਸ ਇਲਾਕੇ 'ਚ ਕਿਸੇ ਨੇ ਚਿੱਟੇ ਦਾ ਨਾਂ ਵੀ ਸੁਣਿਆ ਸੀ ਕਿ ਚਿੱਟਾ ਕੋਈ ਚੀਜ਼ ਹੁੰਦੀ ਹੈ? ਹੁੰਦਾ ਸੀ ਕੋਈ ਚਿੱਟਾ 10 ਸਾਲ ਪਹਿਲਾਂ? ਬਿਲਕੁਲ ਭੋਰਾ ਵੀ ਚਿੱਟਾ ਨਹੀਂ ਹੁੰਦਾ ਸੀ। ਅੱਜ ਉਹ ਗਲੀ ਆ ਸੜਕ ਉਹ ਪਿੰਡ ਦਿਖਾਓ ਪੰਜਾਬ ਦਾ ਜਿੱਥੇ ਸ਼ਰੇਆਮ ਚਿੱਟਾ ਨਹੀਂ ਵਿਕ ਰਿਹਾ ਤੇ ਕੋਈ ਰੋਕ ਟੋਕ ਨਹੀਂ। ਵੱਡੇ ਮਗਰਮੱਛ ਫੜਾਂਗੇ, ਅੱਜ ਮਗਰਮੱਛ ਖੁਦ ਬਣੇ ਬੈਠੇ ਨੇ, ਮਹੀਨੇ ਬੰਨੀ ਬੈਠੇ ਨੇ। ਇਹ ਮੈਂ ਨਹੀਂ, ਇਹ ਹੁਣ ਝਾੜੂ ਦੇ ਐਮਐਲਏ ਖੁਦ ਕਹਿ ਰਹੇ ਨੇ। ਅੰਮ੍ਰਿਤਸਰ ਦਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਉਹ ਖੁਦ ਦੱਸਦਾ ਸਾਡੀ ਸਰਕਾਰ ਵੇਚ ਰਹੀ ਹੈ, ਪ੍ਰਸ਼ਾਸਨ ਦੇ ਨਾਲ ਰਲ ਕੇ ਵੇਚ ਰਹੀ ਹੈ। ਤੇ ਮੈਂ ਸ਼ਿਕਾਇਤ ਲਾਉਂਦਾ ਕੋਈ ਸੁਣਦੀ ਨਹੀਂ, ਤਾਂ ਬਿਲਕੁਲ ਸਹੀ ਹੈ, ਪ੍ਰਸ਼ਾਸਨ ਦੀ ਸ਼ਹਿ ਦੇ ਬਿਨਾਂ, ਸਰਕਾਰ ਦੀ ਸ਼ਹਿ ਦੇ ਬਿਨਾਂ ਗਲੀ ਗਲੀ 'ਚ ਨਸ਼ੇ ਵਿਕ ਸਕਦੇ ਨੇ? ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਨੇ, ਕੋਈ ਪੁੱਛਦਾ ਤੱਕ ਨਹੀਂ ਕਿ 7 ਸਾਲਾਂ 'ਚ ਕਿੰਨੇ ਘਰਾਂ ਦੇ ਚਿਰਾਗ ਸ਼ਹੀਦ ਹੋ ਗਏ ਚਿੱਟੇ ਦੀ ਭੇਟ ਚੜ੍ਹਦੇ। ਲੁੱਟਾਂ, ਖੋਹਾਂ, ਫਿਰੌਤੀਆਂ, ਕਤਲ, ਆਹ ਕੁਛ ਪੰਜਾਬ 'ਚ ਚੱਲ ਰਿਹਾ ਹੈ। ਤੇ ਮੁੱਖ ਮੰਤਰੀ ਸਾਹਿਬ ਨੂੰ ਦਿੱਲੀ ਤੋਂ ਵੇਹਲ ਨਹੀਂ, ਕੇਜਰੀਵਾਲ ਦੀ ਸਿਆਸਤ ਚਮਕਾਉਣ ਵਾਸਤੇ ਸਾਰੇ ਦੇ ਪੰਜਾਬ ਦੇ ਪੈਸੇ ਲੁਟਾਤੇ, ਹੁਣ ਜੇਲ੍ਹ 'ਚ ਭ੍ਰਿਸ਼ਟਾਚਾਰ 'ਚ ਬੈਠਿਆ ਤੇ ਉਹਦੇ ਹੱਕ 'ਚ ਧਰਨੇ ਮਾਰਦਾ, ਲੇਕਿਨ ਇੱਥੇ ਲੋਕਾਂ ਦੀ ਤਕਲੀਫਾਂ ਸੁਣਨ ਵਾਸਤੇ ਕਿਸੇ ਨੂੰ ਸਮਾਂ ਨਹੀਂ। ਸੋ ਜਿਹੜੇ ਸਰਕਾਰਾਂ ਨੇ ਸਹੂਲਤਾਂ ਦਿੱਤੀਆਂ, ਕੰਮ ਕੀਤੇ, ਅੱਜ ਜਦ ਵੋਟਾਂ ਵਾਸਤੇ ਆਉਣਗੇ, ਮੈਂ ਤਾਂ ਇੰਨੀ ਹੀ ਬੇਨਤੀ ਕਰਦੀ ਹਾਂ ਕਿ ਪਹਿਲੇ ਪੁਰਾਣਾ ਹਿਸਾਬ ਜ਼ਰੂਰ ਲੈਣਾ, ਇਹਨਾਂ ਦੇ ਨਵੇਂ ਝੂਠ ਦੇ ਜਾਲ 'ਚ ਆਪਾਂ ਨਾ ਫਸੀਏ, ਕਿਉਂਕਿ ਇਸ ਝੂਠ ਦੇ ਜਾਲ ਵਿੱਚ ਫਸ ਕੇ ਮੈਂ ਸਮਝਦੀ ਹਾਂ 7 ਸਾਲਾਂ 'ਚ ਪੰਜਾਬ ਦਾ ਬਹੁਤ ਵੱਡਾ ਆਪਾਂ ਨੁਕਸਾਨ ਕਰ ਬੈਠੇ। ਜੇ ਬਾਦਲ ਸਾਹਿਬ ਦੀ ਸਰਕਾਰ ਹੁੰਦੀ ਹੈ ਨਾ 8 ਸਾਲਾਂ 'ਚ ਦਿੱਲੀ 'ਚ ਕੋਈ ਮਹਿਕਮਾ, ਕੋਈ ਮੰਤਰੀ ਨਹੀਂ ਜਿਹੜਾ ਉਹਨਾਂ ਨੂੰ ਕਿਸੇ ਚੀਜ਼ ਵਾਸਤੇ ਨਾ ਕਰ ਸਕਦਾ। ਅੱਜ ਜਿੱਥੇ ਆਪਾਂ ਬੈਠੇ ਹਾਂ ਉੱਥੇ ਕਿੰਨਾ ਗੁਣਾ ਅੱਗੇ ਚਲੇ ਗਏ ਜਾ ਸਕਦੇ ਸੀ ਜੇ ਬਾਦਲ ਸਾਹਿਬ ਦੀ ਹੁੰਦੀ। ਏਮਜ਼ ਵਰਗੇ ਵੱਡੇ ਹਸਪਤਾਲ, ਸੈਂਟਰਲ ਯੂਨੀਵਰਸਿਟੀਆਂ ਵਰਗੀਆਂ ਵੱਡੀਆਂ ਯੂਨੀਵਰਸਿਟੀ, ਰਿਫਾਈਨਰੀ ਵਰਗੇ ਵੱਡੇ ਵੱਡੇ ਕਾਰਖਾਨੇ, ਪਤਾ ਨਹੀਂ ਹੋਰ ਕਿੰਨੀਆਂ ਚੀਜ਼ਾਂ ਉਹਨਾਂ ਨੇ ਲਿਆਉਣੀਆਂ ਸੀਗੀਆਂ, ਲੇਕਿਨ ਕਿਤੇ ਨਾ ਕਿਤੇ।